ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਰਾਮ ਰਾਮ। ਸਾਰੇ ਭੈਣ ਭਰਾਵਾਂ ਨੂੰ Vinay Hari ਵੱਲੋਂ ਜੈ ਸ਼੍ਰੀ ਰਾਮ। ਜਿੰਨੇ ਵੀ ਵੀਰ ਭੈਣ ਭਰਾ ਇਹ ਵੀਡੀਓ ਦੇਖਦੇ ਪਏ ਨੇ, ਤੁਹਾਡੇ ਨਾਲ ਅੱਜ ਉਹ ਚੀਜ਼ਾਂ ਡਿਸਕਸ ਕਰੂੰਗਾ ਜਿਹਦੇ ਨਾਲ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਡਿਸੀਜਨ ਲੈਣ ਜੋਗੇ ਹੋ ਜਾਓਗੇ। ਤੁਸੀਂ ਆਪਦੇ ਮਾਂ-ਬਾਪ ਦਾ ਨਾਮ ਰੌਸ਼ਨ ਕਰ ਪਾਓਗੇ, ਤੁਸੀਂ ਆਪਦੇ ਪਿੰਡ ਦਾ ਨਾਮ ਉੱਚਾ ਚੱਕ ਪਾਓਗੇ, ਤੁਹਾਡਾ ਨਾਮ ਇਤਿਹਾਸ ਦੇ ਵਿੱਚ ਸੁਨਹਿਰੇ ਅੱਖਰਾਂ 'ਚ ਲਿਖਿਆ ਜਾਏਗਾ ਜੇਕਰ ਤੁਸੀਂ ਮੇਰੀਆਂ ਦ- ਦੱਸੀਆਂ ਹੋਈਆਂ ਕੁਝ ਗੱਲਾਂ ਤੇ ਅਮਲ ਕਰੋਗੇ। ਜੋ ਵੀ ਤੁਹਾਨੂੰ ਮੈਂ ਅੱਜ ਦੱਸਣ ਜਾ ਰਿਹਾ, ਇਹ ਮੇਰਾ ਆਪ ਦਾ ਨਿੱਜੀ ਤਜਰਬਾ ਹੈ ਜੋ ਮੈਂ ਆਪਣੇ ਟੀਚਰਾਂ ਕੋਲੋਂ, ਸਮਾਜ ਕੋਲੋਂ ਔਰ ਬੁੱਧੀਜੀਵੀਆਂ ਕੋਲੋਂ ਸਿੱਖਿਆ ਹੈ। ਇਹ ਮੇਰੀ ਜ਼ਿੰਦਗੀ ਦਾ ਤਜਰਬਾ ਨਿੱਜੀ ਹੈ ਜੋ ਕਿ ਮੈਂ ਅੱਜ ਤੱਕ ਗਿਆਨ ਹਾਸਲ ਕੀਤਾ। ਪੰਜਾਬੀ ਜਵਾਕਾਂ ਲਈ ਕਿਹੜਾ ਦੇਸ਼ ਅੱਜ ਵਧੀਆ ਹੈ? ਤੁਸੀਂ ਪੰਜਾਬ 'ਚ ਰਹਿੰਦੇ ਹੋ, ਪੰਜਾਬੀ ਸੂਬਿਆਂ 'ਚ ਰਹਿੰਦੇ ਹੋ, ਪੰਜਾਬੀ ਬੋਲ ਲੈਂਦੇ, ਲਿਖ ਲੈਂਦੇ ਹੋ, ਤੁਸੀਂ ਕਿਹੜੇ ਦੇਸ਼ ਦੇ ਵਿੱਚ ਜਾਣਾ ਵਾ, ਕਿਹੜਾ ਦੇਸ਼ ਤੁਹਾਡੇ ਲਈ ਵਧੀਆ ਵਾ, ਇਹ ਚੀਜ਼ਾਂ ਅੱਜ ਡਿਸਕਸ ਕਰਾਂਗੇ। ਪੂਰੀ ਦੁਨੀਆ ਅੱਜ ਸਵਾਗਤ ਕਰਦੀ ਹੈ ਪੰਜਾਬੀਆਂ ਦਾ। ਸਾਡੇ ਭੈਣ ਭਰਾਵਾਂ ਨੇ ਦੁਨੀਆ 'ਚ ਜਾ ਕੇ ਮੱਲਾਂ ਮਾਰੀਆਂ, ਚਾਹੇ ਉਹ ਖੇਤਾਂ ਦੀ ਗੱਲ ਹੋ ਜਾਵੇ, ਚਾਹੇ ਫੌਜ ਦੀ ਗੱਲ ਹੋ ਜਾਵੇ। ਅੱਜ ਪੂਰੀ ਦੁਨੀਆ ਦੇ ਵਿੱਚ ਸਾਡਾ ਜਵਾਨ, ਸਾਡਾ ਕਿਸਾਨ ਪੂਰੀ ਦੁਨੀਆ ਦੇ ਵਿੱਚ ਮਸ਼ਹੂਰ ਹੈ। ਦੇਸ਼ ਤੇ ਜਾਨ ਵਾਰਨ ਦੀ ਗੱਲ ਆਉਂਦੀ ਹੈ ਤਾਂ ਸਾਡੇ ਪੰਜਾਬੀ ਭਰਾ ਸਭ ਤੋਂ ਪਹਿਲਾਂ ਅੱਗੇ ਹੁੰਦੇ ਨੇ। ਪੂਰੇ ਦੇਸ਼ ਨੂੰ ਰੋਟੀ ਖਵਾਉਣ ਦੀ ਗੱਲ ਹੁੰਦੀ ਹੈ, ਖੇਤਾਂ ਦੀ ਗੱਲ ਹੁੰਦੀ ਹੈ, ਤਾਂ ਸਾਡੇ ਕਿਸਾਨ ਵੀਰ ਦਿਨ ਰਾਤ ਕਰਕੇ ਫਸਲਾਂ ਦੇ ਉੱਤੇ ਕੰਮ ਕਰਦੇ ਨੇ। ਅੰਨਦਾਤਾ ਸਾਡਾ ਕਿਸਾਨ ਜਿਹੜਾ ਆਪ ਨਹੀਂ ਸੌਂਦਾ, ਸਾਰੀ ਰਾਤ ਆਪਦੀਆਂ ਫਸਲਾਂ ਦੀ ਰਾਖੀ ਕਰਦਾ ਤਾਂ ਕਿ ਲੋਕਾਂ ਨੂੰ ਭਰਪੇਟ ਰੋਟੀ ਮਿਲ ਜਾਵੇ। ਸਲੂਟ ਹੈ ਮੇਰਾ ਕਿਸਾਨ ਵੀਰਾਂ ਨੂੰ, ਜਵਾਨ ਵੀਰਾਂ ਨੂੰ।
ਜੇ ਅੱਜ ਜਵਾਨ ਸਾਡਾ ਤਗੜਾ ਨਾ ਹੋਵੇ, ਦੁਨੀਆ ਸਾਨੂੰ ਕਦ ਹੀ ਵੇਚ ਕੇ ਖਾ ਜਾਵੇ। ਅੱਜ ਸਾਡੀਆਂ ਸਰਹੱਦਾਂ ਦੇ ਵਿੱਚ ਜਿੰਨੀ ਜਾਨ ਹੈ, ਉਹ ਸਾਡੇ ਜਵਾਨਾਂ ਕਰਕੇ ਹੈ। ਸੋ ਜੈ ਜਵਾਨ ਜੈ ਕਿਸਾਨ, ਇਹੀ ਨਾਰਾ ਮੈਂ ਬਚਪਨ 'ਚ ਸਿੱਖਿਆ ਸੀ। ਇਹੀ ਨਾਰਾ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਦੇਣ ਦੀ ਕੋਸ਼ਿਸ਼ ਕਰਾਂਗਾ। ਸਾਡੇ ਪੰਜਾਬ ਦੀ ਆਣ ਸ਼ਾਨ ਮਾਣ ਸਾਡਾ ਕਿਸਾਨ, ਸਾਡਾ ਜਵਾਨ। ਗੱਲ ਜਵਾਨ ਕਿਸਾਨ ਤੋਂ ਸ਼ੁਰੂ ਹੁੰਦੀ ਹੈ ਤੇ ਗੱਲ ਅਮਰੀਕਾ ਕੈਨੇਡਾ 'ਚ ਜਾ ਕੇ ਖੜਦੀ ਹੈ। ਅੱਜ ਜਵਾਨ ਦਾ ਪੁੱਤ ਵੀ ਕੈਨੇਡਾ ਜਾਣਾ ਚਾਹੁੰਦਾ, ਅੱਜ ਕਿਸਾਨ ਦਾ ਪੁੱਤ ਵੀ ਕੈਨੇਡਾ ਦੀ ਨਾਗਰਿਕਤਾ ਲੈਣਾ ਚਾਹੁੰਦਾ। ਕੀ ਸਹੀ ਹੈ, ਕੀ ਗਲਤ ਹੈ? ਮੁਲਕ ਦੁਨੀਆ 'ਚ ਦੋ ਹੀ ਨੇ ਜਿੱਥੇ ਜਾ ਕੇ ਸਾਨੂੰ ਇੱਜ਼ਤ ਮਿਲਦੀ ਹੈ, ਇੱਕ ਅਮਰੀਕਾ ਤੇ ਇੱਕ ਕੈਨੇਡਾ। ਬਾਕੀ ਤਾਂ ਟਾਈਮ ਪਾਸ ਕਰਨ ਵਾਲੀ ਗੱਲ ਹੀ ਹੈ। ਕਿਸੇ ਨੇ ਵੀਹ ਪੱਚੀ ਸਾਲ ਦੁਬਈਆਂ 'ਚ ਖਰਾਬ ਕਰਤੇ, ਕਿਸੇ ਨੇ ਚਾਲੀ ਸਾਲ ਸਾਊਦੀ ਅਰਬ 'ਚ ਲਾ ਲਏ, ਕੋਈ ਸਿੰਗਾਪੁਰ ਸਾਈਪਰਸ ਦੇ ਵਿੱਚ ਜਾ ਕੇ ਮਿਹਨਤ ਕਰਦਾ ਰਿਹਾ, ਕਿਸੇ ਨੇ ਵਿੱਚ ਆਸਟ੍ਰੇਲੀਆ ਨਿਊਜ਼ੀਲੈਂਡ ਜਾ ਕੇ ਮੱਲਾਂ ਮਾਰ ਲਈਆਂ। ਅੰਤ ਕਿੱਥੇ ਹੁੰਦਾ? ਦੁਨੀਆ ਦੇ ਵਿੱਚ ਦੋ ਹੀ ਇਹੋ ਜਿਹੇ ਮੁਲਕ ਨੇ ਜਿਨ੍ਹਾਂ ਨੇ ਸਾਨੂੰ ਇੱਜ਼ਤ ਮਾਣ ਦਿੱਤੀ ਹੈ। ਇਹ ਦੋ ਮੁਲਕ ਨੇ ਅਮਰੀਕਾ ਤੇ ਕੈਨੇਡਾ। ਮੈਂ ਮੰਨਦਾ ਅੱਜ ਕੈਨੇਡਾ ਦੇ ਵਿੱਚ ਰੌਲਾ ਪਿਆ ਹੋਇਆ, ਕੰਮ ਨਹੀਂ ਹੈਗਾ, ਬਟ ਜਿੱਦਾਂ ਦਾ ਕੰਮ ਅਸੀਂ ਕਰਨਾ ਉੱਦਾਂ ਦਾ ਕੰਮ ਹੈਗਾ। ਇਹ ਰੌਲਾ ਉਹਨਾਂ ਲੋਕਾਂ ਲਈ ਹੈ ਜਿਨ੍ਹਾਂ ਨੇ ਇੱਥੇ ਕਦੀ ਜ਼ਿੰਦਗੀ 'ਚ ਕੰਮ ਨਹੀਂ ਕੀਤਾ। ਇਹ ਵੀਡੀਓ, ਇਹ ਕਾਲ ਉਹਨਾਂ ਭੈਣ ਭਰਾਵਾਂ ਦੇ ਬੱਚਿਆਂ ਲਈ ਹੈ ਜਿਨ੍ਹਾਂ ਦੇ ਜਵਾਕ ਪਸ਼ੂਆਂ ਨੂੰ ਪੱਠੇ ਵੀ ਪਾਉਂਦੇ ਨੇ, ਜਿਨ੍ਹਾਂ ਦੇ ਜਵਾਕ ਖੇਤਾਂ ਦੇ ਵਿੱਚ ਨੱਕੇ ਵੀ ਮੋੜਦੇ ਨੇ, ਜਿਹੜੇ ਆਪ ਦੀਆਂ ਫਸਲਾਂ ਨੂੰ ਮੰਡੀ ਤੱਕ ਵੀ ਲੈ ਕੇ ਜਾਂਦੇ ਨੇ। ਉਹਨਾਂ ਲੋਕਾਂ ਵਾਸਤੇ ਇਹ ਵੀਡੀਓ ਡੈਡੀਕੇਟਿਡ ਹੈ। ਤੁਸੀਂ ਇੱਕ ਕਿਸਾਨ ਫੈਮਿਲੀ ਤੋਂ, ਜਿੱਥੇ ਤੁਸੀਂ ਹੱਥ ਦਾ ਕੰਮ ਕਰਨਾ ਜਾਣਦੇ ਹੋ, ਤੁਹਾਡੇ ਲਈ ਪੂਰੀ ਦੁਨੀਆ ਦੇ ਵਿੱਚ ਨੌਕਰੀਆਂ ਹੈ। ਤੁਸੀਂ ਇੱਕ ਪਰਿਵਾਰ ਤੋਂ ਜਿੱਥੇ ਪਹਿਲਾਂ ਹੀ ਤੁਹਾਡੇ ਕੋਲ ਸਾਰੀਆਂ ਚੀਜ਼ਾਂ ਹੈਗੀਆਂ, ਤੁਸੀਂ ਸਟਰਗਲ ਕੀਤਾ ਹੀ ਨਹੀਂ, ਤੁਸੀਂ ਪਾਣੀ ਦਾ ਗਲਾਸ ਆਪ ਚੱਕ ਕੇ ਨਹੀਂ ਪੀਤਾ, ਤੁਸੀਂ ਅਮਰੀਕਾ ਕੈਨੇਡਾ ਬਿਲਕੁਲ ਨਾ ਜਾਇਓ, ਕਿਉਂਕਿ ਤੁਹਾਡੇ ਕੋਲ ਜਾ ਕੇ ਉੱਥੇ ਮਿਹਨਤਾਂ ਨਹੀਂ ਹੋਣੀਆਂ।
ਜਿਹੜੇ ਲੋਕ ਮਿਹਨਤ ਤੋਂ ਪਿੱਛੇ ਨਹੀਂ ਹਟਦੇ, ਉਹਨਾਂ ਦਾ ਹੀ ਕੁਛ ਬਣਦਾ। ਅੱਜ ਦੁਨੀਆ ਦੇ ਵਿੱਚ ਸਾਡੇ ਪੰਜਾਬੀ ਭੈਣ ਭਰਾਵਾਂ ਨੇ ਆਪਦਾ ਨਾਮ ਰੌਸ਼ਨ ਕੀਤਾ ਆਪਣੀ ਮਿਹਨਤ ਦੇ ਬਦੌਲਤ। ਜਿਹਨੇ ਠੰਡ ਦੇ ਵਿੱਚ ਡੰਗਰਾਂ ਨੂੰ ਸਾਂਭਿਆ ਹੋਵੇ, ਉਹਨੂੰ ਕੈਨੇਡਾ ਦੀ ਠੰਡ ਕੁਝ ਨਹੀਂ ਕਹਿੰਦੀ। ਜਿਹਨੇ ਗਰਮੀ ਦੇ ਵਿੱਚ, ਲੂ ਦੇ ਵਿੱਚ ਵਾਢੀਆਂ ਕੀਤੀਆਂ ਹੋਣ, ਉਹਨੂੰ ਦੁਨੀਆ ਦੀ ਕਦੀ ਕੋਈ ਥਕਾਵਟ ਨਹੀਂ ਹੋ ਸਕਦੀ। ਜਿਨ੍ਹਾਂ ਨੇ ਪੰਜਾਹ ਪੰਜਾਹ ਡਿਗਰੀ ਤਾਪਮਾਨ ਦੇ ਵਿੱਚ, ਲੂ ਦੇ ਵਿੱਚ, ਜੂਨ ਜੁਲਾਈ ਦੇ ਮਹੀਨਿਆਂ 'ਚ ਜਿਨ੍ਹਾਂ ਨੇ ਵਾਢੀਆਂ ਕੀਤੀਆਂ, ਖੇਤਾਂ ਨੂੰ ਲੈ ਕੇ ਗਏ, ਫਸਲਾਂ ਨੂੰ ਮੰਡੀਆਂ ਨੂੰ ਗਏ, ਜਿਨ੍ਹਾਂ ਨੇ ਮੀਂਹ ਦੇ ਵਿੱਚ ਆਪਦੀਆਂ ਫਸਲਾਂ ਸੰਭਾਲੀਆਂ, ਡੰਗਰ ਸੰਭਾਲੇ, ਠੰਡ ਦੇ ਵਿੱਚ ਡੰਗਰਾਂ ਨੂੰ ਸੰਭਾਲਿਆ, ਇਹੋ ਜਿਹੇ ਜਵਾਕਾਂ ਨੂੰ ਕਿਹਨੇ ਹਿਲਾ ਲੈਣਾ? ਦੋਵੇਂ ਹੱਥ ਜੋੜ ਕੇ ਮੇਰਾ ਨਮਸਕਾਰ ਹੈ ਸਾਰੇ ਕਿਸਾਨ ਵੀਰਾਂ ਦੇ, ਉਹ ਪਿੰਡਾਂ 'ਚ ਰਹਿਣ ਵਾਲੇ ਲੋਕ ਜਿਨ੍ਹਾਂ ਨੇ ਅੱਜ ਅਮਰੀਕਾ ਕੈਨੇਡਾ 'ਚ ਜਾ ਕੇ ਮੱਲਾਂ ਮਾਰੀਆਂ। ਸੋ ਦੋਸਤੋ, ਗੱਲ ਸ਼ੁਰੂ ਹੁੰਦੀ ਆ ਕਿ ਸਾਡੇ ਪੰਜਾਬੀ ਜਵਾਕਾਂ ਨੂੰ ਕਿੱਥੇ ਜਾਣਾ ਚਾਹੀਦਾ। ਸਾਡੇ ਪੰਜਾਬੀ ਜਵਾਕਾਂ ਨੂੰ ਸਿਰਫ ਔਰ ਸਿਰਫ ਅਮਰੀਕਾ ਤੇ ਕੈਨੇਡਾ ਜਾਣਾ ਚਾਹੀਦਾ। ਅੱਜ ਅਮਰੀਕਾ ਦੀ ਆਬਾਦੀ ਪੈਂਤੀ ਤੋਂ ਚਾਲੀ ਕਰੋੜ ਲੋਕਾਂ ਦੀ ਹੈ। ਅੱਜ ਕੈਨੇਡਾ ਦੀ ਆਬਾਦੀ ਚਾਰ ਕਰੋੜ ਲੋਕਾਂ ਦੀ ਹੈ। ਲੱਖਾਂ ਦੀ ਤਾਦਾਦ ਦੇ ਵਿੱਚ ਸਾਡੇ ਭੈਣ ਭਰਾ ਉੱਥੇ ਸ਼ਾਮਲ ਨੇ। ਅੱਜ ਕੋਈ ਟਰੱਕ ਚਲਾ ਰਿਹਾ, ਕਿਸੇ ਦੀ ਟਰੱਕਿੰਗ ਕੰਪਨੀ ਹੈ। ਪੰਜ ਪੰਜ ਹਜ਼ਾਰ ਕਿੱਲੇ ਜ਼ਮੀਨਾਂ ਦੇ ਵਿੱਚ ਸਾਡੇ ਲੋਕ ਖੇਤੀ ਕਰਦੇ ਨੇ। ਇਹੋ ਜਿਹੇ ਕਿਸਾਨ ਨੇ ਅਮਰੀਕਾ 'ਚ ਜਿਹੜੇ ਹੈਲੀਕਾਪਟਰ ਰਾਹੀਂ, ਜਹਾਜ਼ ਰਾਹੀਂ ਆਪਣੀ ਖੇਤੀ ਕਰਦੇ ਨੇ। ਮੈਨੂੰ ਬੜਾ ਮਾਣ ਹੈ ਪੰਜਾਬੀ ਹੋਣ 'ਤੇ। ਸਾਡੇ ਭੈਣ ਭਰਾਵਾਂ ਨੇ ਬਹੁਤ ਮੱਲਾਂ ਮਾਰੀਆਂ। ਸੋ ਅੱਜ ਡਿਸਕਸ ਕਰਨ ਦੀ ਲੋੜ ਹੈ ਕਿ ਬੱਚਾ ਅੱਜ ਕਿਹੜੇ ਮੁਲਕ ਜਾਵੇ ਜਿੱਥੇ ਜਾ ਕੇ ਉਹਨਾਂ ਦੇ ਮਾਂ-ਬਾਪ ਪ੍ਰਾਊਡ ਫੀਲ ਕਰਨ। ਇਹ ਕੰਧ ਟੱਪ ਕੇ ਜਿਹੜੇ ਲੋਕ ਜਾਂਦੇ ਨੇ, ਉਹਨਾਂ ਨੂੰ ਮੇਰੀ ਬੇਨਤੀ ਹੈ ਕਿ ਇੱਕ ਵਾਰ Study Visa ਲੈ ਕੇ ਦੇਖੋ, ਤੁਹਾਡਾ ਆਉਣਾ ਜਾਣਾ ਖੁੱਲ੍ਹ ਜਾਏਗਾ। ਜਿਹਨੇ ਵੀ ਕੰਧਾਂ ਟੱਪ ਟੱਪ ਕੇ ਜਾ ਰਹੇ ਨੇ, ਕਦੀ ਜ਼ਿੰਦਗੀ 'ਚ ਵਾਪਸ ਨਹੀਂ ਆ ਪਾਓਗੇ। ਜ਼ਿਆਦਾ ਜ਼ੋਰ ਨਹੀਂ ਲਾਉਣਾ ਪੈਂਦਾ। ਅੱਜ ਸਿੱਖਿਆ ਦਾ ਮਿਆਰ ਉੱਤੇ ਹੋ ਚੁੱਕਾ। ਅੰਗਰੇਜ਼ੀ ਹਰ ਕੋਈ ਚੰਗੀ ਬੋਲ ਲੈਂਦਾ, ਲਿਖ ਲੈਂਦਾ। ਆਈਲੈਟ ਵਾਲਾ ਕੰਮ ਮੁੱਕ ਗਿਆ। ਕੁਛ ਛੇ ਸਾਢੇ ਛੇ ਬੈਂਡ ਹਰ ਕਿਸੇ ਦੇ ਹੀ ਆ ਜਾਂਦੇ ਆ।
ਬਹੁਤ ਡਰ ਲੱਗਦਾ ਸਾਡੇ ਪੰਜਾਬੀ ਬੱਚਿਆਂ ਨੂੰ ਜਦੋਂ ਵੀਜ਼ਾ ਆਫਿਸ ਦੇ ਵਿੱਚ ਇੰਟਰਵਿਊ ਲਈ ਜਾਣਾ ਹੁੰਦਾ। ਮੇਰਾ ਆਪ ਦਾ ਨਿੱਜੀ ਤਜਰਬਾ ਵਾ ਕਿ ਤੁਹਾਡੇ ਜਾਣ ਤੋਂ ਪਹਿਲਾਂ ਡਿਸਾਈਡ ਹੋਇਆ ਹੁੰਦਾ ਕਿ ਤੁਹਾਨੂੰ ਵੀਜ਼ਾ ਦੇਣਾ ਕਿ ਨਹੀਂ ਦੇਣਾ। ਜਿਹੜਾ ਅਮਰੀਕਾ ਦਾ ਵੀਜ਼ਾ ਹੈ, ਉਹ ਡਿਪੈਂਡ ਕਰਦਾ ਤੁਹਾਡੇ ਐਜੂਕੇਸ਼ਨ ਪ੍ਰੋਵਾਈਡਰ ਤੇ, ਤੁਸੀਂ ਕਿਸ ਯੂਨੀਵਰਸਿਟੀ 'ਚ ਦਾਖਲਾ ਲਿਆ, ਕਿਸ ਕੋਰਸ ਦੇ ਵਿੱਚ ਦਾਖਲਾ ਲਿਆ। ਅੱਜ ਦੀ ਡੇਟ ਦੇ ਵਿੱਚ ਜੇ ਮੈਂ ਨਰਸਾਂ ਦੀ ਗੱਲ ਕਰਾਂ, ਹੈਲਥ ਕੇਅਰ ਵਰਕਰ ਦੀ, ਮੈਡੀਕਲ ਕਿੱਤੇ ਦੀ, ਤਾਂ ਕੋਈ ਵਿਰਲਾ ਹੀ ਆ ਜਿਹਦਾ ਵੀਜ਼ਾ ਰਿਫਿਊਜ਼ ਹੋ ਰਿਹਾ। ਜੇ ਤੁਸੀਂ ਆਪਦੇ ਬੱਚੇ ਨੂੰ ਨਰਸਿੰਗ ਦੇ ਕੋਰਸ 'ਚ ਭੇਜਦੇ ਹੋ, ਫਾਰਮੇਸੀ ਦੇ ਕੋਰਸ 'ਚ ਭੇਜਦੇ ਹੋ, ਫਿਜ਼ੀਓਥੈਰੇਪੀ ਦੇ ਕੋਰਸ 'ਚ ਭੇਜਦੇ ਹੋ, ਵੀਜ਼ਾ ਵੂਜ਼ਾ ਤਾਂ ਰਿਫਿਊਜ਼ ਹੋਣਾ ਦੂਰ ਦੀ ਗੱਲ ਆ, ਸਗੋਂ ਸਕਾਲਰਸ਼ਿਪ ਵੀ ਮਿਲਦੀ ਆ। ਕਿਸੇ ਨੂੰ ਦਸ ਪਰਸੈਂਟ ਸਕਾਲਰਸ਼ਿਪ ਮਿਲਦੀ ਆ, ਕਿਸੇ ਨੂੰ ਪੰਜਾਹ ਪਰਸੈਂਟ ਮਿਲਦੀ ਹੈ, ਕਿਸੇ ਨੂੰ ਫੁੱਲ ਵੀ ਮਿਲ ਜਾਂਦੀ ਹੈ। ਅਗੇਨ ਡਿਪੈਂਡ ਕਰਦਾ ਤੁਸੀਂ ਕਿੱਥੋਂ ਅਪਲਾਈ ਕਰ ਰਹੇ ਹੋ, ਤੁਸੀਂ ਕਿਹੜੀ ਯੂਨੀਵਰਸਿਟੀ 'ਚ ਅਪਲਾਈ ਕਰ ਰਹੇ ਹੋ। ਜੇ ਤੁਸੀਂ ਪੰਜਾਬ 'ਚ ਰਹਿੰਦੇ ਹੋ, ਪੰਜਾਬੀ ਸੂਬਿਆਂ 'ਚ ਰਹਿੰਦੇ ਹੋ, ਤੁਹਾਡਾ ਮੁੱਲ ਅਮਰੀਕਾ 'ਚ ਪੈਣਾ ਜਾਂ ਕੈਨੇਡਾ 'ਚ ਪੈਣਾ। ਅੱਜ ਬਹੁਤ ਜ਼ਿਆਦਾ ਆਰਥਿਕ ਸੰਕਟ ਹੈ, ਲੋਕਾਂ ਦੇ ਕੋਲ ਰੁਜ਼ਗਾਰ ਨਹੀਂ ਹੈਗਾ, ਰੁਪਈਏ ਨਹੀਂ ਹੈਗੇ ਬਾਹਰ ਜਾਣ ਲਈ। ਅਸੀਂ ਅੱਠ ਦਸ ਲੱਖ ਰੁਪਏ ਦੇ ਵਿੱਚ ਵਿੱਚ ਹੀ ਤੁਹਾਡਾ ਸਿਸਟਮ ਬਣਾ ਦਿਆਂਗੇ। ਦਸ ਕੁ ਲੱਖ ਰੁਪਈਏ 'ਚ ਤੁਸੀਂ ਅਮਰੀਕਾ, ਕੈਨੇਡਾ ਕਿਤੇ ਵੀ ਜਾ ਸਕਦੇ ਹੋ। ਲੋੜ ਹੈਗੀ ਹੈ ਆਪਣੇ ਆਪ ਨੂੰ ਮੋਟੀਵੇਟ ਕਰਨ ਦੀ। ਅਮਰੀਕਾ 'ਚ ਤਿੰਨ ਤਰ੍ਹਾਂ ਦੀ ਪੜ੍ਹਾਈ ਹੁੰਦੀ ਹੈ। ਤੁਸੀਂ ਪ੍ਰਾਈਵੇਟ ਯੂਨੀਵਰਸਿਟੀ ਜਾਂਦੇ ਹੋ ਜਿਹਦੀ ਫੀਸ ਚਾਲੀ ਲੱਖ ਰੁਪਇਆ ਹੁੰਦੀ ਹੈ। ਤੁਸੀਂ ਪਬਲਿਕ ਯੂਨੀਵਰਸਿਟੀ ਜਾਂਦੇ ਹੋ ਜਿਹਦੀ ਫੀਸ ਵੀਹ ਲੱਖ ਰੁਪਇਆ ਹੁੰਦੀ ਹੈ। ਤੁਸੀਂ ਸਰਕਾਰੀ ਕਾਲਜ, ਕਮਿਊਨਿਟੀ ਕਾਲਜ ਜਿਹੜਾ ਕਹਿੰਦੇ ਉੱਥੇ ਪੜ੍ਹਨ ਜਾਂਦੇ ਹੋ ਤਾਂ ਉਹਦੀ ਫੀਸ ਦਸ ਲੱਖ ਰੁਪਇਆ ਹੁੰਦੀ ਹੈ। ਸੋ ਤਿੰਨ ਤਰੀਕਿਆਂ ਨਾਲ, ਤਿੰਨ ਰੇਟਾਂ 'ਤੇ ਤੁਸੀਂ ਅਮਰੀਕਾ ਪੜ੍ਹਨ ਲਈ ਜਾ ਸਕਦੇ ਹੋ, ਚਾਲੀ ਲੱਖ, ਵੀਹ ਲੱਖ ਤਾਂ ਦਸ ਲੱਖ। ਦਸ ਲੱਖ 'ਚ ਤੁਹਾਡਾ ਦਾਖਲਾ ਕਮਿਊਨਿਟੀ ਕਾਲਜ 'ਚ ਹੁੰਦਾ, ਵੀਹ ਲੱਖ 'ਚ ਤੁਹਾਡਾ ਦਾਖਲਾ ਪਬਲਿਕ ਯੂਨੀਵਰਸਿਟੀ 'ਚ ਹੁੰਦਾ, ਚਾਲੀ ਲੱਖ 'ਚ ਤੁਹਾਡਾ ਦਾਖਲਾ ਪ੍ਰਾਈਵੇਟ ਯੂਨੀਵਰਸਿਟੀ 'ਚ ਹੁੰਦਾ। ਕੁਛ ਇੱਦਾਂ ਦਾ ਹੀ ਸਿਸਟਮ ਕੈਨੇਡਾ ਦੇ ਵਿੱਚ ਹੈ। ਜੇ ਕੈਨੇਡਾ 'ਚ ਕਿਸੇ ਪ੍ਰਾਈਵੇਟ ਕਾਲਜ 'ਚ ਦਾਖਲਾ ਲੈਂਦੇ ਹੋ ਤਾਂ ਸਾਲ ਦੀ ਫੀਸ ਦਸ ਕੁ ਲੱਖ ਰੁਪਏ ਹੁੰਦੀ ਹੈ। ਜੇ ਕਿਸੇ ਸਰਕਾਰੀ ਕਾਲਜ 'ਚ ਦਾਖਲਾ ਲੈਂਦੇ ਹੋ ਤਾਂ ਸਾਲ ਦੀ ਫੀਸ ਅਠਾਰਾਂ ਕੁ ਲੱਖ ਰੁਪਏ ਹੁੰਦੀ ਹੈ। ਜੇ ਕਿਸੇ ਪਬਲਿਕ ਯੂਨੀਵਰਸਿਟੀ 'ਚ ਦਾਖਲਾ ਲੈਂਦੇ ਹੋ ਤਾਂ ਸਾਲ ਦੀ ਫੀਸ ਪੱਚੀ ਕੁ ਲੱਖ ਰੁਪਏ ਹੁੰਦੀ ਹੈ। ਬਹੁਤ ਸਾਰੀਆਂ ਯੂਨੀਵਰਸਿਟੀਆਂ ਸਕਾਲਰਸ਼ਿਪ ਦਿੰਦੀਆਂ। ਤੁਸੀਂ ਅੱਠ ਤੋਂ ਦਸ ਕੁ ਲੱਖ ਰੁਪਈਆ ਲਾ ਕੇ ਇੱਥੋਂ ਅਮਰੀਕਾ ਜਾਂ ਕੈਨੇਡਾ ਜਾ ਸਕਦੇ ਹੋ। ਬਹੁਤ ਸਾਰੇ ਵਹਿਮ ਹੁੰਦੇ ਆ ਲੋਕਾਂ ਨੂੰ ਕਿ ਯਾਰ ਮੇਰਾ ਤਾਂ ਵੀਜ਼ਾ ਹੀ ਨਾ ਰਿਫਿਊਜ਼ ਹੋ ਜਾਵੇ।
ਦੇਖੋ, ਸਾਡੇ ਕੋਲ ਵੀਜ਼ਾ ਦੀ ਐਕਸਪਰਟੀਜ਼ ਆ। ਅਸੀਂ ਅਕਸਰ ਉਹਨਾਂ ਲੋਕਾਂ ਨੂੰ ਭੇਜਦੇ ਹਾਂ ਜਿਹੜੇ ਕਿਤੇ ਨਾ ਕਿਤੇ ਫਸੇ ਹੁੰਦੇ ਆ। ਤੁਸੀਂ ਮੈਨੂੰ ਆਪਦੀ ਪ੍ਰੋਬਲਮ ਦੱਸਣੀ ਆ ਕੇ। ਅੱਜ ਸਭ ਤੋਂ ਵੱਡੀ ਸਮੱਸਿਆ ਕੀ ਪੰਜਾਬ ਦੀ ਦੱਸਾਂ ਤੁਹਾਨੂੰ? ਸਭ ਤੋਂ ਵੱਡੀ ਸਮੱਸਿਆ ਵਾ ਕਿ ਏਜੰਟ ਠੱਗੀ ਮਾਰਦਾ, ਪੈਸੇ ਲੈ ਕੇ ਭੱਜ ਜਾਂਦਾ। ਅੱਜ ਦੁਨੀਆ 'ਚ ਕਿਹੜਾ ਮੁਲਕ ਹੈ ਤੁਹਾਨੂੰ ਵੀਜ਼ਾ ਦੇ ਰਿਹਾ? ਵੀਜ਼ੇ ਤੇ ਆ ਜਾਈਏ ਆਪਾਂ। ਅੱਜ ਦੀ ਡੇਟ 'ਚ ਆਸਟ੍ਰੇਲੀਆ ਹਰ ਕਿਸੇ ਨੂੰ ਦਾਖਲਾ ਨਹੀਂ ਦਿੰਦਾ। ਇੰਗਲੈਂਡ ਦੇ ਪਹਿਲਾਂ ਹੀ ਬੁਰੇ ਹਾਲ ਨੇ, ਕੋਈ ਜਾ ਕੇ ਰਾਜੀ ਨਹੀਂ, ਯੂਨੀਵਰਸਿਟੀਆਂ ਦੀਆਂ ਫੀਸਾਂ ਬਹੁਤ ਨੇ। ਕੈਨੇਡਾ ਜਿਹੜਾ ਵੀ ਗਿਆ ਪੱਕਾ ਜ਼ਰੂਰ ਹੋ ਗਿਆ ਅੱਜ ਤੱਕ, ਕੱਢਿਆ ਨਹੀਂ ਕੈਨੇਡਾ ਨੇ ਅੱਜ ਤੱਕ ਕਿਸੇ ਨੂੰ। ਕੋਈ ਜਾਅਲੀ ਕਾਗਜ਼ ਲਾ ਕੇ ਵੀ ਗਿਆ, ਕਿਸੇ ਨੇ ਝਗੜਾ ਵੀ ਕਰ ਲਿਆ, ਫਿਰ ਵੀ ਉਹਨੂੰ ਉੱਥੋਂ ਕੱਢਦੇ ਨਹੀਂ, ਮੌਕਾ ਦਿੰਦਾ। ਕੁਝ ਸਮੇਂ ਪੁਰਾਣੀ ਗੱਲ ਹੈ, ਕੈਨੇਡਾ ਦੇ ਵਿੱਚ ਕੋਈ ਝੁੰਡ ਬਣਾ ਕੇ ਬੱਚੇ ਘੁੰਮਦੇ ਫਿਰਦੇ ਪਏ ਸੀ ਸ਼ਾਮ ਨੂੰ, ਰੌਲਾ ਪੈ ਗਿਆ, ਲੜਾਈ ਝਗੜੇ ਹੋ ਗਏ। ਚਾਰ ਸਾਡੇ ਬੱਚੇ ਆਪਸ ਦੇ ਵਿੱਚ ਲੜ ਪਏ, ਇੱਕ ਦੂਜੇ ਨੂੰ ਗਾਲੀ ਗਲੋਚ ਕੀਤਾ, ਕੁੱਟਿਆ ਮਾਰਿਆ। ਗੱਲ ਸਰਕਾਰਾਂ ਕੋਲ ਪਹੁੰਚ ਗਈ, ਅਫਸਰਾਂ ਕੋਲ ਪਹੁੰਚ ਗਈ, ਰੌਲਾ ਪੈ ਗਿਆ। ਗੋਰਿਆਂ ਨੇ ਤੇ ਕੁਝ ਕਿਹਾ ਨਹੀਂ, ਪੰਜਾਬੀ ਮੀਡੀਆ ਨੇ ਕਿਹਾ ਤੱਕ ਨਹੀਂ, ਇਹਨਾਂ ਨੂੰ ਡਿਪੋਰਟ ਕੀਤਾ ਜਾਏ, ਇਹ ਗੰਦ ਪਾਇਆ ਪੰਜਾਬੀ ਬੱਚਿਆਂ ਨੇ, ਇਹ ਲੜਾਈਆਂ ਝਗੜੇ ਕਰਦੇ ਨੇ, ਇਹਨਾਂ ਨੂੰ ਡਿਪੋਰਟ ਕੀਤਾ ਜਾਏ। ਇੱਕ ਗੋਰੇ ਅਫਸਰ ਦੀ ਮੈਂ ਇੰਟਰਵਿਊ ਸੁਣੀ, ਉਹ ਕਹਿੰਦਾ what is this nonsense, ਕਾਹਦਾ ਗੰਦ ਪਾਇਆ ਇਹਨਾਂ ਨੇ? ਕਹਿੰਦਾ ਕਹਿੰਦੇ ਜੀ ਇਹ ਗੱਡੀਆਂ ਦੇ ਵਿੱਚ ਉੱਚੀ ਆਵਾਜ਼ ਦੇ ਵਿੱਚ ਗੀਤ ਸੰਗੀਤ ਲਾ ਕੇ ਸੜਕਾਂ 'ਤੇ ਮੌਜ ਕਰਦੇ ਨੇ। ਅੱਛਾ, ਕਹਿੰਦਾ ਫੇਰ ਕੀ? ਕਹਿੰਦਾ ਕਿਸੇ ਧੀ ਭੈਣ ਨੂੰ ਛੇੜਿਆ ਇਹਨਾਂ ਨੇ? ਕਹਿੰਦਾ ਨਹੀਂ, ਆਪਸ 'ਚ ਲੜਦੇ ਨੇ। ਤੇ ਕਹਿੰਦਾ ਇਹਨਾਂ ਨੇ ਲੜਨਾ, ਅਸੀਂ ਬੁੜੇ ਹਾਂ, ਅਸੀਂ ਥੋੜ੍ਹੀ ਲੜਨਾ ਹੁਣ। ਤੁਸੀਂ ਗੋਰੇ ਅਫਸਰ ਦੀ ਸੋਚ ਦੇਖੋ, ਉਹ ਕਹਿੰਦਾ ਮੌਕਾ ਦਿਓ ਇਹਨਾਂ ਨੂੰ, ਇਹ ਜਵਾਨ ਨੇ, ਇਹ ਘਰੋਂ ਬਾਹਰ ਆਏ ਨੇ, ਪੜ੍ਹਨ ਆਏ ਨੇ, ਆਨੰਦ ਮਾਣਨ ਆਏ ਨੇ, ਜੇ ਇਹਨਾਂ ਨੇ ਇਲਤ ਕਰ ਵੀ ਲਈ ਕੋਈ ਗੱਲ ਨਹੀਂ, ਇਹਨਾਂ ਨੂੰ ਸਮਝਾ ਦਿਆਂਗੇ ਪਿਆਰ ਨਾਲ, ਇਹਨਾਂ ਨੂੰ ਚਾਰ ਦਿਨ ਅੰਦਰ ਰੱਖੋ, ਆਪੇ ਦਿਮਾਗ ਟਿਕਾਣੇ ਆ ਜਾਊਗਾ, ਛੱਡ ਦਿਆਂਗੇ ਫਿਰ ਪੰਜਵੇਂ ਦਿਨ। ਇਹ ਆਪਦਾ ਘਰ ਬਾਹਰ ਛੱਡ ਕੇ ਆਏ ਨੇ, ਇਹ ਇੱਥੇ ਪੜ੍ਹਨ ਆਏ ਨੇ, ਮੌਜ ਕਰਨ ਆਏ ਨੇ ਨਾ, ਮੌਜ ਕਰਨ ਦਿਓ। ਇਹਨਾਂ ਨੇ ਨਹੀਂ ਮੌਜ ਕਰਨੀ ਤੇ ਹੋਰ ਬੁੱਢਿਆਂ ਨੇ ਥੋੜ੍ਹੀ ਕਰਨੀ ਹੈ। ਇੱਥੇ ਸਾਡੇ ਪੰਜਾਬੀ ਲੋਕ ਕਹਿੰਦੇ ਨੇ ਨਾ ਨਾ, ਇਹ ਤਾਂ ਗਲਤ ਹੋਇਆ, ਇਹ ਤਾਂ ਲੋਕ ਉੱਚੀ ਆਵਾਜ਼ 'ਚ ਡੈਕ ਲਾਉਂਦੇ ਨੇ। ਉਹ ਡੈਕ ਬੁੜੇ ਨੇ ਥੋੜ੍ਹੀ ਲਾਣਾ ਯਾਰ, ਉੱਚੀ ਆਵਾਜ਼ 'ਚ ਡੈਕ ਯੰਗ ਬੰਦੇ ਨੇ ਹੀ ਲਾਣਾ, ਉਹਨੂੰ ਵੀ ਤਾਂ ਜੀਣ ਦਾ ਹੱਕ ਹੈ ਨਾ ਯਾਰ, ਉਹ ਵੀ ਤਾਂ ਕੈਨੇਡਾ ਗਿਆ।
ਮਾੜੀਆਂ ਮੋਟੀਆਂ ਤਰੀਕਾਂ ਤਰੂਕਾਂ ਪਈਆਂ, ਸਾਰੇ ਬੱਚੇ ਬਰੀ ਹੋ ਗਏ। ਕਿਸੇ ਨੂੰ ਜੁਰਮਾਨਾ ਪੰਜ ਸੌ ਰੁਪਈਆ ਲੱਗ ਗਿਆ, ਕਿਸੇ ਨੂੰ ਹਜ਼ਾਰ ਰੁਪਇਆ ਲੱਗ ਗਿਆ। ਦੰਡ ਜਿਹੜਾ ਦੇਣਾ ਸੀ ਮਾੜਾ ਮੋਟਾ ਸਰਕਾਰਾਂ ਨੇ ਦੇ ਦੋ ਦਿੱਤੀ ਆ। ਮਾਫ ਕਰਨ ਵਾਲੇ ਪਾਸੇ ਗੋਰੇ ਪਹਿਲਾਂ ਤੁਰਦੇ ਨੇ। ਸੋ ਸਾਨੂੰ ਸਮਝਣਾ ਪੈਣਾ, ਸਾਨੂੰ ਸਪੋਰਟ ਕਰਨੀ ਪੈਣੀ ਇਹਨਾਂ ਬੱਚਿਆਂ ਨੂੰ। ਇਹ ਸਾਡਾ ਆਉਣ ਵਾਲਾ ਭਵਿੱਖ ਹੈ। ਜੇ ਅੱਜ ਸਾਡਾ ਬੱਚਾ ਬਾਹਰ ਨਾ ਜਾਂਦਾ, ਸਾਡੇ ਸੂਬੇ ਦਾ ਹਾਲ ਦੇਖ ਲਓ ਕੀ ਹੋਣਾ ਸੀ। ਅੱਜ ਕਿਸ ਲੈਵਲ ਤੇ ਪਹੁੰਚ ਚੁੱਕੇ ਆ ਪਤਾ ਤੁਹਾਨੂੰ? ਅਸੀਂ ਪੂਰੇ ਮੁਲਕ ਦੇ ਵਿੱਚ ਅਖੀਰਲਿਆਂ ਜਿਹੜੀਆਂ ਸਟੇਟਾਂ ਉਹਨਾਂ ਦੇ ਵਿੱਚ ਨਾਂ ਆਉਂਦਾ ਸਾਡਾ। ਫਿਰ ਵੀ ਹਰ ਬੰਦਾ ਰੋਟੀ ਖਾ ਕੇ ਸੌਂਦਾ ਸ਼ਾਮ ਨੂੰ, ਦਾਨ ਪੁੰਨ ਹੁੰਦੇ ਆ, ਹਰ ਬੰਦਾ ਖੁਸ਼ ਹੈ। ਕਿਉਂ? ਕਿਉਂਕਿ ਅੱਜ ਵੀਹ ਪਰਸੈਂਟ ਸਾਡਾ ਪੰਜਾਬ ਪੰਜਾਬ ਤੋਂ ਬਾਹਰ ਬੈਠਾ ਹੈ। ਵੀਹ ਪਰਸੈਂਟ ਸਾਡੇ ਪੰਜਾਬ ਦੀ ਆਬਾਦੀ ਅੱਜ ਦੁਨੀਆ ਦੇ ਵਿੱਚ ਮਿਹਨਤਾਂ ਕਰਦੀ ਪਈ ਹੈ। ਜਦੋਂ ਬੱਚੇ ਜਾਂਦੇ ਆ ਕਾਰੋਬਾਰ ਕਰਨ, ਮਿਹਨਤਾਂ ਕਰਨ, ਉਹ ਆਪਣੇ ਮਾਂ ਪਿਓ ਵਾਸਤੇ ਜਾਂਦੇ ਆ। ਅੱਜ ਚਾਲੀ ਲੱਖ ਦੇ ਕਰੀਬ ਸਾਡੇ ਪੰਜਾਬੀ ਬੱਚੇ ਦੁਨੀਆ ਦੇ ਵਿੱਚ ਮੱਲਾਂ ਮਾਰ ਰਹੇ ਨੇ, ਜਿਨ੍ਹਾਂ ਕਰਕੇ ਅੱਜ ਪੰਜਾਬ ਦੁਬਾਰਾ ਖੜਾ ਹੋ ਗਿਆ। ਸਾਨੂੰ ਪ੍ਰਾਊਡ ਫੀਲ ਕਰਨਾ ਚਾਹੀਦਾ ਉਹਨਾਂ ਬੱਚਿਆਂ ਵਾਸਤੇ ਜਿਨ੍ਹਾਂ ਨੇ ਬਾਹਰਲੇ ਮੁਲਕਾਂ 'ਚ ਜਾ ਕੇ ਮਿਹਨਤਾਂ ਮਜ਼ਦੂਰੀਆਂ ਕੀਤੀਆਂ, ਆਪਦੀਆਂ ਪੜ੍ਹਾਈਆਂ ਵੀ ਕੀਤੀਆਂ, ਆਪਣੇ ਆਪ ਨੂੰ ਵੀ ਸਾਂਭਿਆ, ਜਵਾਕਾਂ ਨੂੰ ਵੀ ਸਾਂਭਿਆ, ਭੈਣ ਭਰਾ ਨੂੰ ਵੀ ਸਾਂਭਿਆ, ਪਿਓ ਦਾ ਕਰਜ਼ਾ ਵੀ ਲਾਹਿਆ। ਅਸੀਂ ਨਿੰਦੀਏ ਨਾ ਇਹਨਾਂ ਨੂੰ, ਇਹਨਾਂ ਦਾ ਸਨਮਾਨ ਕਰੀਏ। ਇਹ ਉਹ ਨੇ ਜਿਨ੍ਹਾਂ ਨੇ ਪੰਜਾਬ ਬਚਾ ਲਿਆ। ਆਜੋ ਰਲ ਕੇ ਮੋਟੀਵੇਟ ਕਰੀਏ ਪੰਜਾਬੀ ਭੈਣ ਭਰਾਵਾਂ ਨੂੰ, ਤਾਂ ਜੋ ਵੱਧ ਤੋਂ ਵੱਧ ਬੱਚੇ ਸਾਡੇ ਵਿਦੇਸ਼ਾਂ 'ਚ ਜਾ ਕੇ ਪੜ੍ਹਾਈਆਂ ਕਰਨ ਔਰ ਦੁਨੀਆ ਦੇ ਵਿੱਚ ਨਾਂ ਕਮਾਉਣ। ਅਸੀਂ ਅਮਰੀਕਾ, ਕੈਨੇਡਾ ਭੇਜਣ ਦੀ ਮੁਹਿੰਮ ਚਲਾਈ ਹੈ। ਜੇ ਕਿਸੇ ਭੈਣ ਭਰਾ ਕੋਲ ਰੁਪਈਆਂ ਦੀ ਕਮੀ ਹੈ, ਮੈਂ ਵੀ ਯਾਰ ਤੁਹਾਡੇ ਵਿੱਚ ਦਾ ਹੀ, ਆ ਜਾਓ, ਕੋਈ ਗੱਲ ਨਹੀਂ। ਮੈਂ ਵੀ ਸਰਕਾਰੀ ਸਕੂਲਾਂ 'ਚ ਹੀ ਪੜ੍ਹਿਆ, ਮੈਨੂੰ ਪਤਾ ਕਿੰਨਾ ਹਾਲਾਤਾਂ ਦੇ ਵਿੱਚੋਂ ਪੰਜਾਬ ਅੱਜ ਨਿਕਲਦਾ ਪਿਆ। ਜਿੰਨੇ ਕੁ ਰੁਪਈਏ ਤੁਹਾਡੇ ਕੋਲ ਹੈਗੇ ਓਨਿਆਂ 'ਚ ਹੀ ਭੇਜ ਦਿਆਂਗੇ, ਨਹੀਂ ਹੈਗੇ ਯਾਰ ਤਾਂ ਵੀ ਕੋਈ ਨਾ ਕੋਈ ਹੱਲ ਕੱਢ ਲਾਂਗੇ। ਮੈਨੂੰ ਕਿਸੇ ਨੇ ਪੁੱਛਿਆ, ਕਹਿੰਦਾ ਸਰ ਫੀਸ ਆਫਟਰ ਵੀਜ਼ਾ कैसे होता है? मैं कहा ये पंजाब में ही होता है, तुम्हारे लिए नहीं है।
ਅਸੀਂ ਗੁਜਰਾਤ ਦੇ ਵਿੱਚ ਦਫ਼ਤਰ ਖੋਲ੍ਹਿਆ। ਗੁਜਰਾਤ ਦੇ ਵਿੱਚ ਅਸੀਂ ਮੁਹਿੰਮ ਚਲਾਤੀ ਫੀਸ ਆਫਟਰ ਵੀਜ਼ਾ ਜੀ, ਫੇਲ ਹੋ ਗਏ। ਪਹਿਲੀ ਵਾਰੀ ਦੱਸਣ ਲੱਗਾ ਕੈਮਰੇ ਤੇ, ਅਸੀਂ ਗੁਜਰਾਤ ਦੇ ਵਿੱਚ ਫੀਸ ਆਫਟਰ ਵੀਜ਼ਾ ਦੀ ਸਕੀਮ ਲਾਈ, ਅਸੀਂ ਫੇਲ ਹੋ ਗਏ। ਵੀਜ਼ਾ ਲੱਗ ਗਿਆ, ਬੰਦਾ ਕਹਿੰਦਾ ਹਮ ਜਾਏਂਗੇ ਹੀ ਨਹੀਂ। ਮੈਂ ਕਿਹਾ ਭਰਾਵਾ ਤੁਮ ਜਾਓਗੇ ਕਿਉਂ ਨਹੀਂ? ਕਹਿੰਦਾ ਨਹੀਂ ਹਮੇਂ ਤਾਂ ਪਤਾ ਹੀ ਨਹੀਂ ਥਾ ਵੀਜ਼ਾ ਲੱਗਣਾ ਵੀ ਕਿ हमने तो बोला, आपने बोला हमने ਅਪਲਾਈ ਕਰ ਦਿਆ, ਹਮਾਰੇ ਪਾਸ ਪੈਸੇ ਹੀ ਨਹੀਂ ਹੈ। ਇੱਦਾਂ ਹਿਸਟਰੀ 'ਚ ਪੰਜਾਬ 'ਚ ਨਹੀਂ ਹੋਇਆ ਕਦੀ। ਅਸੀਂ ਐਮਬੈਸੀਆਂ ਫੀਸਾਂ ਵੀ ਕੋਲੋਂ ਲਾ ਦਿੰਦੇ ਹਾਂ, ਸਾਨੂੰ ਪਤਾ ਯਾਰ ਜਦੋਂ ਵੀਜ਼ਾ ਲੱਗ ਗਿਆ ਹੱਥ ਜੋੜ ਕੇ ਦੇਣਗੇ ਸਾਡੇ ਭੈਣ ਭਰਾ, ਸਗੋਂ ਜ਼ਿਆਦਾ ਦੇ ਕੇ ਜਾਂਦੇ, ਇਨਾਮ ਮਿਲਦਾ ਸਾਨੂੰ। ਇਹੀ ਚੀਜ਼ ਅਸੀਂ ਦਿੱਲੀ ਦੇ ਵਿੱਚ ਕੀਤੀ ਸੀ, ਉੱਥੇ ਫੇਲ ਹੋ ਗਏ। ਚਾਓ ਚਾਈ ਬੰਦਾ ਆਇਆ ਜੀ, ਹਾਂ ਹਾਂ ਪੈਸੇ ਸਾਰੇ ਬਾਅਦ ਚੋਂ ਕਰ ਦਿਓ ਜੀ, ਅਪਲਾਈ ਅਪਲਾਈ ਕਰਤਾ, ਵੀਜ਼ਾ ਆ ਗਿਆ। ਤੇ ਉਹਨੂੰ ਕਿਹਾ ਭਾਜੀ ਲਿਆਓ ਦਸ ਲੱਖ ਰੁਪਇਆ ਤੁਹਾਡੇ ਨਾਲ ਕੀਤਾ ਸੀ, ਦਿਓ ਚੜੋ ਹੁਣ। ਉਹ ਕਹਿੰਦਾ ਨਹੀਂ ਨਹੀਂ ਵੀਜ਼ੇ ਤਾਂ ਹੈ ਹੀ ਨਹੀਂ, ਪੈਸੇ ਤਾਂ ਹੈ ਹੀ ਨਹੀਂ ਮੇਰੇ ਪਾਸ। ਠੀਕ ਹੈ, ਫਿਰ ਅਪਲਾਈ ਕਿਉਂ ਕੀਤਾ ਸੀ? ਕਹਿੰਦਾ ਮੁਝੇ ਲੱਗਤਾ ਹੀ ਨਹੀਂ ਥਾ ਵੀਜ਼ਾ ਆ ਜਾਏਗਾ, ਮੈਂ ਤਾਂ तुम्हें दिया ही कुछ नहीं, तो ये तो वीज़ा लग गया, तो मेरे पास तो पैसे ही नहीं है, मुझे तो फ्री में भेज दो। ਮੈਂ ਤੈਨੂੰ ਫ੍ਰੀ ਕਿਉਂ ਭੇਜ ਦਈਏ ਭਾਈ? ਨਹੀਂ ਆਪ ਐਡ ਕਰਤੇ ਹੋ ਨਾ ਜੀ ਗਰੀਬ ਬੱਚੋਂ ਕੋ। ਮੈਂ ਤੇਰੇ ਨਾਲ ਤਾਂ ਨਹੀਂ ਗੱਲ ਹੋਈ ਭਰਾਵਾ, ਤੂੰ ਜਦੋਂ ਫਾਈਲ ਅਪਲਾਈ ਕੀਤੀ ਤੇਰੇ ਕੋਲ ਖਾਤੇ 'ਚ ਰੁਪਈਏ ਸੀਗੇ ਨਾ? ਕਹਿੰਦਾ ਰੁਪਈਏ तो है बट इतने पैसे तो लगते ही नहीं, ये तो काम तो है पाँच लाख रुपए का, मैं आपको दस लाख किस बात का दूँ? ਪਾਪਾ ਜੀ ਆ ਤੁਸੀਂ ਆ ਸਾਈਨ ਕੀਤਾ ਸੀ ਐਗਰੀਮੈਂਟ, ਆ ਤੇਰੀ ਅਸੀਂ ਫਿਲਮ ਵੀ ਬਣਾਈ ਸੀ ਕਿ ਮੈਂ ਦਸ ਲੱਖ ਰੁਪਏ ਦਊਂਗਾ ਵੀਜ਼ੇ ਤੋਂ ਬਾਅਦ। ਉਹ ਕਹਿੰਦਾ ਜੀ ਕੁਛ ਵੀ ਹੈ ਪੈਸੇ ਨਹੀਂ ਮੈਨੂੰ ਦੇਣੇ। ਇਹ ਫਿਰ क्या होगा, मैंने वीडियो बना दी, फिर क्या हुआ मैंने साइन कर दिए, ਮੈਂ ਨਹੀਂ ਜਾਣਾ, ਮੇਰਾ ਪਾਸਪੋਰਟ ਮੋੜ ਦਿਓ। ਮੈਂ ਕਿਹਾ ਵੀਰ ਇੱਦਾਂ ਕਿੱਦਾਂ ਯਾਰ ਪਾਸਪੋਰਟ ਮੋੜ ਦਿਓ? ਵੀ ਅਸੀਂ ਤੇਰੇ ਨਾਲ ਕਰਾਰ ਕੀਤਾ, ਵਪਾਰ ਕੀਤਾ, ਵੀ ਅੱਜ ਤੂੰ ਕਹਿੰਦਾ ਮੈਂ ਜਾਣਾ ਨਹੀਂ। ਕਹਿੰਦਾ ਨਹੀਂ ਭਰਾਵਾ ਇੱਦਾਂ ਨਹੀਂ ਹੁੰਦੀ। ਉਹ ਕਦੀ ਕੋਈ ਫੋਨ ਕਰੇ ਉਹਦੇ ਵਾਸਤੇ, ਕਦੀ ਕੋਈ ਪੱਤਰਕਾਰ ਫੋਨ ਕਰੇ। ਹਾਰ ਕੇ ਉਹ ਕਿ ਪੁਲਿਸ ਆਫੀਸਰ ਕੋਲ ਚਲਾ ਗਿਆ, ਕਿਹੜੀ ਤਰਲਾ ਕਰਕੇ ਕਿਸੇ ਪੁਲਿਸ ਆਫੀਸਰ ਦਾ ਫੋਨ ਆਇਆ ਮੈਨੂੰ ਕਿ ਵਿਨੇ ਕੀ ਹੋਇਆ ਯਾਰ, ਤੁਸੀਂ ਇਹਦਾ ਪਾਸਪੋਰਟ ਨਹੀਂ ਮੋੜਦੇ, ਦਰਖਾਸਤ ਦੇਣ ਆਇਆ। ਮੈਂ ਕਿਹਾ ਸਰ ਆਹ ਫਿਲਮ ਬਣੀ ਪਈ ਇਹਦੀ, ਆਹ ਇਹਦਾ ਐਗਰੀਮੈਂਟ ਹੈ, ਦਸ ਲੱਖ ਰੁਪਈਆ ਇਹਦੇ ਨਾਲ ਕੀਤਾ ਵੀ ਵੀਜ਼ੇ ਤੋਂ ਬਾਅਦ ਲਵਾਂਗੇ। ਇਹ ਕਹਿੰਦਾ ਜੀ ਪੰਜ ਲੱਖ ਰੁਪਇਆ ਲਗਾ, ਮੈਂ ਪੰਜ ਹੀ ਦੇਣਾ, ਮੈਂ ਦਸ ਦੇਣਾ ਹੀ ਨਹੀਂ। ਅਫਸਰ ਕਹਿੰਦਾ ਵਿਨੇ ਇਹ ਪੰਜਾਬੀ ਨਹੀਂ ਹੈਗੇ, ਇਹ ਹਿਸਾਬੀ ਕਿਤਾਬੀ ਲੋਕ ਨੇ, ਇਹਨਾਂ ਕੋਲ ਪਹਿਲਾਂ ਪੈਸੇ ਲਿਆ ਕਰੋ। ਹਾਰ ਕੇ ਸਾਨੂੰ ਵੀ ਸਮਝ ਲੱਗ ਗਈ, ਚਲੋ ਉਹਦੇ ਨਾਲ ਤਾਂ ਅਸੀਂ ਨਿਬੇੜੀ ਜਿਹੜੀ ਨਿਬੇੜੀ। ਇੱਕ ਚੀਜ਼ ਸਮਝ ਲੱਗੀ ਕਿ ਤੁਸੀਂ ਇਤਬਾਰ ਸਿਰਫ ਆਪਣਿਆਂ 'ਤੇ ਕਰ ਸਕਦੇ ਹੋ, ਬਾਹਰਲਿਆਂ 'ਤੇ ਨਹੀਂ ਕਰ ਸਕਦੇ। ਇਹ ਫੀਸ ਆਫਟਰ ਵੀਜ਼ਾ ਦੀ ਮੁਹਿੰਮ ਪੰਜਾਬ 'ਚ ਹੀ ਰਵੇ ਤਾਂ ਵਧੀਆ, ਕਿਉਂਕਿ ਪੰਜਾਬੀ ਬੰਦੇ ਨੂੰ ਸਮਝ ਲੱਗਦੀ ਹੈ, ਮੈਂ ਜਿੱਥੇ ਸਾਈਨ ਕਰਤੇ, ਮੈਂ ਕਰਾਰ ਕਰਤਾ, ਮੈਨੂੰ ਰੁਪਈਏ ਦੇਣੇ ਹੀ ਪੈਣੇ ਆ।
ਅਸੀਂ ਫੀਸਾਂ ਫੂਸਾਂ ਤਰਾਂਦੇ ਹੀ ਨਹੀਂ ਕਿਸੇ ਕੋਲ। ਪਹਿਲਾਂ ਵੀਜ਼ਾ, ਫਿਰ ਪੈਸੇ, ਤਾਂ ਹੀ ਪੰਜਾਬ ਅੱਗੇ ਅੱਜ। ਬੰਦਾ ਘਰੋਂ ਸੋਚ ਕੇ ਆਂਦਾ, ਚਲੋ ਚੱਲਦੇ ਹਾਂ ਜੀ, ਏਜੰਟ ਕੋਲ ਚੱਲਦੇ ਹਾਂ, ਏਜੰਟ ਕੋਲ ਜਾ ਕੇ ਪੁੱਛਾਂਗੇ। ਅੱਗੋਂ ਏਜੰਟ ਹੋਣੀ ਕਹਿੰਦੇ, ਪੁੱਛਣਾ ਕੀ, ਇੱਥੇ ਸਾਈਨ ਕਰ, ਤੇਰੀ ਫਾਈਲ ਜਮ੍ਹਾਂ ਕਰਾਈਏ। ਇਹੀ ਕੰਮ ਹੁੰਦਾ ਪਿਆ ਆਸਟ੍ਰੇਲੀਆ 'ਚ ਅੱਜ। ਆਸਟ੍ਰੇਲੀਆ 'ਚ ਲੋਕਾਂ ਨੂੰ ਦੋ ਦੋ ਮਹੀਨੇ ਲੱਗ ਜਾਂਦੇ, ਆਫਰ ਲੈਟਰ ਨਹੀਂ ਮਿਲਦੀ। ਫਿਰ ਜੀਟੀ ਕਲੀਅਰ ਹੋਊਗੀ, ਫਿਰ ਫੀਸਾਂ ਜਾਊਗੀਆਂ, ਛੇ ਮਹੀਨੇ ਲੱਗ ਜਾਂਦੇ। ਸਾਨੂੰ ਛੇ ਮਿੰਟ ਨਹੀਂ ਲੱਗਦੇ। ਸਾਡੇ ਕੋਲ ਬੰਦਾ ਪੁੱਛਣ ਆਉਂਦਾ, ਹਾਂਜੀ ਸਰ, ਹਮਨੇ ਆਸਟ੍ਰੇਲੀਆ ਜਾਣਾ ਸੀਗਾ। ਅੱਛਾ, ਕਿੱਥੇ ਜਾਣਾ? ਕਹਿੰਦਾ, ਸਰ ਮੈਲਬਨ, ਸਿਡਨੀ ਜਾਣਾ। ਕਾਗਜ਼ ਲਿਆ? ਲਿਆ, ਚਲਾ ਮੈਡੀਕਲ ਕਰਾਈਏ। ਉਹ ਕਹਿੰਦਾ, ਮੈਂ ਇੰਨੀ ਜਲਦੀ? ਹਾਂਜੀ, ਇੰਨੀ ਜਲਦੀ ਹੋਈ, ਕਿਉਂਕਿ ਜਿਹਨੇ ਦਾਖਲਾ ਦੇਣਾ ਉਹ ਵੀ ਸਾਡਾ ਹੀ ਬੰਦਾ, ਜਿਹਨੇ ਜਾਣਾ ਉਹ ਵੀ ਸਾਡਾ ਹੀ ਬੰਦਾ। ਪੈਸਿਆਂ ਪੂਸਿਆਂ ਵਾਲਾ ਕੰਮ ਤਾਂ ਇੱਕ ਸਾਈਡ 'ਤੇ ਰੱਖ ਦਈਦਾ ਜਦੋਂ ਕੋਈ ਪੰਜਾਬੀ ਭੈਣ ਭਰਾ ਆ ਜਾਂਦਾ। ਮੈਨੂੰ ਬਹੁਤ ਵਾਰੀ ਬਾਹਰਲੇ ਸੂਬਿਆਂ ਦੇ ਲੋਕਾਂ ਨੇ ਪੁੱਛਿਆ ਕਿ ਸਰ, ਇਹ ਫੀਸ ਆਫਟਰ ਵੀਜ਼ਾ ਵਿਨੇ ਸਰ ਕੈਸੇ ਕਰ ਲੈਤੇ ਹੈ? ਮੈਂ ਬੰਬੇ ਗਿਆ ਕਾਨਫਰੰਸ ਦੇ ਵਿੱਚ, ਮੈਨੂੰ ਸੌ ਪੰਜਾਹ ਬੰਦਿਆਂ ਨੇ ਘੇਰ ਲਿਆ ਕਿ ਵਿਨੇ ਸਰ, ਹਮ ਆਪਕੀ ਵੀਡੀਓ ਦੇਖਤੇ हैं, हम बड़े ਫੈਨ हैं आपके, आप हमें बताओ सर, ये ਫੀਸ ਆਫਟਰ ਵੀਜ਼ਾ होता कैसे है? मैं, होता कैसे है, ਫੀਸ ਕੋਲੋਂ ਉਤਾਰ ਦਿੰਦੇ ਆ। ਅੱਛੀ, ਕੋਲੋਂ ਉਤਾਰ ਦਿੰਦੇ ਹੋ, तो सर ये वापस कैसे मिलते हैं? मैं, जो वीज़ा लगता मिल जाते हैं। करा नहीं, हमारे तो देता ही नहीं कोई। वो देता इसलिए नहीं कि तुम्हें लेने नहीं आते, तुम लोग करते हो ਮੀਨ ਮੇਖ, ਅੱਜ ਇੱਥੇ ਦੇ ਜਾ, ਕੱਲ੍ਹ ਉੱਥੇ ਦੇ ਜਾ, ਕੱਲ੍ਹ ਉੱਥੇ ਦੇ ਜਾ। ਅੱਜ ਇੱਕ ਬੰਦਾ ਆਇਆ ਜਲੰਧਰ, ਕਹਿੰਦਾ, ਸਰ ਸਟੈਪ ਬਾਈ ਸਟੈਪ करते हो? ਮੈਂ ਕਿਹਾ, ਉਹ ਕੀ ਹੁੰਦਾ? ਕਹਿੰਦੇ, ਸਰ ਪੈਕੇਜ जैसे होता ना, ऐसे स्टेप बाई स्टेप भी होता है। मैं कहा, वो कैसे होता है? कह रहे, मैंने स्टेप बाई स्टेप कराना है, पहले आप ऑफर लेटर की फीस ले लो, फिर अपनी फीस ले लो, फिर ਫੰਡ ਕੇ ਪੈਸੇ ਲਓ। ਮੈਂ, ਨਾ ਭਰਾਵਾ, ਅਸੀਂ ਨਹੀਂ ਫੰਡ ਫੁੰਡ ਦੇ ਪੈਸੇ ਲੈਂਦੇ, ਹਰਾਮ ਹੁੰਦੇ ਆ ਪੈਸੇ। ਇਹ ਫੰਡਾਂ ਫੁੰਡਾਂ ਵਾਲੇ ਪੈਸੇ, ਜਾਲੀ ਡਿਗਰੀਆਂ ਬਣਾਉਣ ਵਾਲੇ ਪੈਸੇ ਹਰਾਮ ਹੁੰਦੇ, ਦਵਾਈਆਂ ਤੇ ਲੱਗਦੇ ਹੁੰਦੇ ਪੈਸੇ। ਨਰਕਾਂ 'ਚ ਜਾਂਦਾ ਬੰਦਾ ਜਿਹੜਾ ਇਦਾਂ ਦੀ ਕਮਾਈ ਖਾਂਦਾ। ਸਾਡਾ ਤਾਂ ਇੱਕੋ ਫਾਰਮੂਲਾ ਭਾਈ, ਲਿਆਓ, ਕਰਾਰ ਕਰੋ ਸਾਡੇ ਨਾਲ, ਜਿਹੜੇ ਕੰਮ ਹੋ ਗਿਆ ਯਾਰ ਸਾਨੂੰ ਦੇ ਦਿਓ ਪੈਸੇ। ਇਸ ਕਰਕੇ ਇਹ ਫੀਸ ਆਫਟਰ ਵੀਜ਼ਾ ਦਾ ਵਪਾਰ ਸਾਡੇ ਬੰਦਿਆਂ ਨੂੰ ਹੀ ਸਮਝ ਲੱਗਦਾ। ਇਹੀ ਇੱਕ ਰੀਜ਼ਨ ਹੈ ਕਿ ਅੱਜ ਇਹ ਵੀਡੀਓ ਸਾਰਾ ਪੰਜਾਬੀ 'ਚ ਬਣਾਉਣਾ ਪਿਆ ਕਿ ਕਿਸੇ ਹੋਰ ਬੰਦੇ ਨੂੰ ਸਮਝ ਵੀ ਨਾ ਲੱਗੇ, ਕਿਉਂਕਿ ਸਾਡੇ ਲੋਕਾਂ ਨੂੰ ਵੈਲਿਊ ਪਤਾ ਹੈ। ਜਿਹਨੇ ਇੱਥੇ ਲੂ ਦੇ ਵਿੱਚ ਪੰਜਾਹ ਡਿਗਰੀ ਦੇ ਵਿੱਚ ਵਾਢੀਆਂ ਕੀਤੀਆਂ, ਜਿਹਨੇ ਠੰਡ ਦੇ ਵਿੱਚ ਸਵੇਰੇ ਚਾਰ ਵਜੇ ਡੰਗਰਾਂ ਨੂੰ ਸਾਂਭਿਆ, ਉਹਨੂੰ ਪਤਾ ਪੈਸੇ ਦੀ ਵੈਲਿਊ ਕੀ ਹੈ। ਉਹਨੂੰ ਪਤਾ ਵੀ ਜੇ ਮੇਰਾ ਅਮਰੀਕਾ ਕੈਨੇਡਾ ਦਾ ਕਿਸੇ ਨੇ ਵੀਜ਼ਾ ਲਵਾਤਾ, ਮੈਂ ਜਿੱਥੋਂ ਮਰਜ਼ੀ ਲਿਆਵਾਂ, ਮੈਂ ਉਹਨੂੰ ਰੁਪਈਏ ਦੇਵਾਂਗਾ।
ਸੋ ਤੁਹਾਡੇ ਕੋਲ ਰੁਪਈਏ ਨਹੀਂ ਹੈਗੇ, ਤੁਹਾਡੇ ਕੋਲ ਇੰਨੀ ਕੁ ਹਿੰਮਤ ਹੈਗੀ ਹੈ ਕਿ ਤੁਸੀਂ ਮੇਰੇ ਨਾਲ ਕਰਾਰ ਕਰ ਸਕੋ ਕਿ ਸਰ ਮੇਰਾ ਵੀਜ਼ਾ ਲਵਾ ਦਿਓ, ਮੈਂ ਤੁਹਾਡੀ ਰਕਮ ਪਹੁੰਚ ਕੇ ਦੇ ਦਿਆਂਗਾ, ਮੈਂ ਯਾਰ ਕਮਾ ਕੇ ਦੇ ਦਾਂਗਾ, ਛੇ ਮਹੀਨਿਆਂ 'ਚ ਦੇ ਦਾਂਗਾ, ਆ ਜਾਓ ਕੋਈ ਗੱਲ ਨਹੀਂ, ਕੱਢ ਦਿਆਂਗੇ ਹੱਲ। ਹੌਸਲਾ ਤੁਹਾਨੂੰ ਰੱਖਣਾ ਪੈਣਾ, ਹਿੰਮਤ ਦੇ ਨਾਲ ਆ ਜਾਓ ਸਾਡੇ ਕੋਲ। ਲਾਇਕ ਤੁਹਾਨੂੰ ਹੋਣਾ ਚਾਹੀਦਾ। ਜੇ ਕੈਨੇਡਾ ਜਾਣ ਲਈ ਛੇ ਬੈਂਡ ਚਾਹੀਦੇ ਤਾਂ ਚਾਹੀਦੇ ਆ, ਮੈਂ ਕੋਈ ਇਹ ਕੋਲੋਂ ਨਹੀਂ ਲਿਆ ਕੇ ਦੇ ਦੇਣੇ। ਜੇ ਅਮਰੀਕਾ ਜਾਣ ਲਈ ਇੰਟਰਵਿਊ ਦੇਣੀ ਹੈ ਤਾਂ ਅੰਗਰੇਜ਼ੀ ਬੋਲਣੀ ਪੈਣੀ ਤੁਹਾਨੂੰ, ਮੈਂ ਕੋਈ ਲਫ਼ਜ਼ ਤੁਹਾਡੇ ਮੂੰਹ 'ਚ ਨਹੀਂ ਪਾ ਦੇਣੇ। ਸਮਝੋ ਮੈਂ ਤੁਹਾਡੀ ਮਦਦ ਕਰ ਰਿਹਾ, ਮੈਂ ਤੁਹਾਡੇ ਨਾਲ ਅਮਰੀਕਾ ਐਮਬੈਸੀ 'ਚ ਇੰਟਰਵਿਊ ਦੇਣ ਨਹੀਂ ਜਾਣਾ। ਸੋ ਜੇਕਰ ਤੁਹਾਡੇ ਛੇ ਕੁ ਬੈਂਡ ਹੈਗੇ ਆਇਲਸ ਦੇ ਵਿੱਚ ਔਰ ਤੁਹਾਡੇ ਸੁਪਨੇ ਵੱਡੇ ਹੈਗੇ ਆ ਔਰ ਤੁਹਾਨੂੰ ਇਤਬਾਰ ਹੈਗਾ ਆਪਣੇ ਉੱਤੇ, ਆਪਣੀ ਕਿਸਮਤ 'ਤੇ ਵਿਸ਼ਵਾਸ ਰੱਖਿਓ, ਹਰ ਮੁਸ਼ਕਲ ਦਾ ਹੱਲ ਨਿਕਲਦਾ ਜੇ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਜਿੰਨੇ ਵੀ ਵੀਰ ਭੈਣ ਭਰਾ ਇਹ ਵੀਡੀਓ ਦੇਖਦੇ ਪਏ ਹੋ, ਕਿਸੇ ਐਸੇ ਇਨਸਾਨ ਨੂੰ ਜਾਣਦੇ ਹੋ ਜਿਹੜਾ ਪੜ੍ਹਿਆ ਲਿਖਿਆ, ਜਿਹਦੇ ਕੋਲ ਨਾਵਾਂ ਨਹੀਂ ਹੈਗਾ, ਉਹਨੂੰ ਭੇਜਿਓ ਸਾਡੇ ਕੋਲ, ਮੈਂ ਆਪਦੀ ਵਾਹ ਲਾ ਦੂੰਗਾ, ਕਿਸੇ ਨਾ ਕਿਸੇ ਤਰੀਕੇ ਉਹਨੂੰ ਬੱਚੇ ਨੂੰ ਜ਼ਰੂਰ ਬਾਹਰ ਭੇਜੂੰਗਾ ਤਾਂ ਕਿ ਉਹ ਵੀ ਆਪਣੇ ਸੁਪਨੇ ਸਾਕਾਰ ਕਰ ਪਾਏ। ਤੁਸੀਂ ਅਮਰੀਕਾ ਜਾਣਾ, ਕੈਨੇਡਾ ਜਾਣਾ, ਹੋਰ ਤੁਸੀਂ ਕਿਤੇ ਨਹੀਂ ਜਾਣਾ। ਜੇ ਤੁਹਾਡੇ ਕੋਲ ਪੰਜੀ ਤੀਹ ਲੱਖ ਰੁਪਈਆ ਹੈਗਾ, ਤੁਹਾਡੇ ਬੈਂਡ ਬੂੰਡ ਬਹੁਤ ਵਧੀਆ ਹੈਗੇ ਆ, ਆ ਫਿਰ ਤੁਸੀਂ ਆਸਟ੍ਰੇਲੀਆ ਦਾ ਅਪਲਾਈ ਕਰ ਲਓ। ਆਸਟ੍ਰੇਲੀਆ ਹਰ ਕਿਸੇ ਵਾਸਤੇ ਨਹੀਂ ਹੈਗਾ। ਦਸ ਬੰਦੇ ਸਾਡੇ ਕੋਲ ਬਾਹਰ ਜਾਣ ਲਈ ਆਉਂਦੇ, ਉਹਦੇ 'ਚ ਇੱਕ ਹੀ ਐਲੀਜੀਬਲ ਹੁੰਦਾ ਆਸਟ੍ਰੇਲੀਆ ਲਈ, ਨੌਆਂ ਦੇ ਕੋਲ ਤਾਂ ਫੰਡ ਹੀ ਨਹੀਂ ਹੁੰਦੇ। ਅਤੇ ਆਸਟ੍ਰੇਲੀਆ ਬਣਿਆ ਸਿਰਫ ਅਮੀਰ ਲੋਕਾਂ ਵਾਸਤੇ ਜਿਨ੍ਹਾਂ ਦੇ ਕੋਲ ਪੱਚੀ ਤੀਹ ਲੱਖ ਰੁਪਇਆ ਫੰਡ ਹੈਗੇ ਆ। ਬਾਕੀ ਜਿਹਦੇ ਵੀ ਸੁਪਨੇ ਵੱਡੇ ਹੈਗੇ ਆ, ਹੌਸਲਾ ਰੱਖਿਓ, ਪੂਰੇ ਹੋ ਜਾਂਦੇ। ਮੇਰੇ ਵੀ ਹੋਏ ਸੀ, ਤੁਹਾਡੇ ਵੀ ਹੋਣਗੇ। ਸੋ ਪੰਜਾਬੀ ਜਵਾਕਾਂ ਨੂੰ ਕਿੱਥੇ ਜਾਣਾ ਚਾਹੀਦਾ? ਪੰਜਾਬੀ ਜਵਾਕਾਂ ਨੂੰ ਆਸਟ੍ਰੇਲੀਆ, ਕੈਨੇਡਾ 'ਚ ਜਾਣਾ ਚਾਹੀਦਾ, ਅਮਰੀਕਾ 'ਚ ਜਾਣਾ ਚਾਹੀਦਾ, ਯੂਰਪ 'ਚ ਜਾਣਾ ਚਾਹੀਦਾ, ਇੰਗਲੈਂਡ ਜਾਣਾ ਚਾਹੀਦਾ। ਅੱਜ ਦੀ ਡੇਟ ਦੇ ਵਿੱਚ ਸਭ ਤੋਂ ਸੌਖਾ ਜਾਣਾ ਅਮਰੀਕਾ ਅਤੇ ਕੈਨੇਡਾ ਦੇ ਵਿੱਚ, ਜਿੱਥੇ ਵੀਜ਼ੇ ਦੇ ਵਿੱਚ ਸਮੱਸਿਆ ਨਹੀਂ ਹੈਗੀ। ਇੱਕ ਪ੍ਰੋਸੈਸ ਬਣਿਆ ਹੋਇਆ, ਦੋ ਚਾਰ ਮਹੀਨਿਆਂ 'ਚ ਬੰਦਾ ਪਹੁੰਚ ਜਾਂਦਾ। ਜੇਕਰ ਤੁਹਾਡੇ ਕੋਲ ਪੰਜੀ ਤੀਹ ਲੱਖ ਰੁਪਇਆ ਹੈਗਾ ਸ਼ੋਅ ਕਰਨ ਲਈ, ਤੇ ਤੁਸੀਂ ਫਾਈਲ ਆਸਟ੍ਰੇਲੀਆ ਦੀ ਵੀ ਲਾ ਸਕਦੇ ਹੋ। ਸਾਡੇ ਕੋਲ ਫਾਈਲਾਂ ਕਿਤੇ ਦੀਆਂ ਵੀ ਲਾ ਦਿਓ, ਅਸੀਂ ਲੈਂਦੇ ਹਾਂ ਪੈਸੇ ਵੀਜ਼ਾ ਲੱਗਣ ਤੋਂ ਬਾਅਦ। ਸੋ ਜਿਹੜੇ ਵੀ ਭੈਣ ਭਰਾ ਨੂੰ ਮੇਰੀ ਗੱਲ ਸਮਝ ਲੱਗੀ ਹੈ, ਆਜੋ ਫਿਰ ਮਹਾਰਾਜ ਦਾ ਨਾਂ ਲੈ ਕੇ ਕੱਢਦੇ ਹਾਂ ਹੱਲ। ਧੰਨਵਾਦ, ਤੁਸੀਂ ਇਸ ਵੀਡੀਓ ਨੂੰ ਦੇਖਿਆ। ਜੈ ਸ਼੍ਰੀ ਰਾਮ।